ਸਾਨੂੰ ਨਾ ਕੁਝ ਬੰਦਿਆਂ ਨੇ ਗੁੰਮਰਾਹ ਕੀਤਾ।
ਹਾਂ।
ਕੁਝ ਸ਼ਰਾਰਤੀ ਬੰਦੇ ਹੁੰਦੇ ਆ, ਹਰ ਥਾਂ ਹੀ ਹੁੰਦੇ ਆ।
ਹਾਂ।
ਕੁਝ ਸਾਡੀਆਂ ਭਾਵਨਾਵਾਂ ਪੋਲੀਟੀਕਲ ਪਾਰਟੀਆਂ ਨੇ ਸਾਡੇ ਵਿੱਚ ਆਪਦੇ ਬੰਦੇ ਕਰਕੇ ਸਾਡੀਆਂ ਭਾਵਨਾਵਾਂ ਨੂੰ ਭੜਕਾਇਆ। ਕੌਮ ਜਾਗ ਚੁੱਕੀ ਹੈ। ਅਸੀਂ ਇੱਕ ਵਾਰੀ ਬੀਜੇਪੀ ਨੂੰ ਮੌਕਾ ਪੰਜਾਬ 'ਚ ਦਵਾਂਗੇ, ਐਜ਼ ਏ ਜੱਟ ਕਹਿ ਰਿਹਾ। ਅਸੀਂ ਸਾਡੇ ਜੱਟ ਕੌਮ ਥੋੜੀ ਭੋਲੀ ਹੈ, ਜੇ ਤੋਂ ਅਸੀਂ ਫਾਇਦਾ ਲੈਣਾ ਹੈ, ਜੇ ਤੋਂ ਅਸੀਂ ਫਾਇਦਾ ਲੈਣਾ, ਸਾਨੂੰ ਤਾਂ ਉਹਦੇ ਉਲਟ ਕਰਤਾ।
ਹੂੰ। ਹੂੰ।
ਸਾਡੇ ਤੋਂ ਤਾਂ ਉਹਨਾਂ ਨੂੰ ਗਾਲਾਂ ਕਢਾਤੀਆਂ। ਮੈਂ ਜਥੇਬੰਦੀਆਂ ਦੀ ਕੁਝ ਸ਼ਰਾਰਤੀ ਅਨਸਰਾਂ ਦੀ ਗੱਲ ਕਰਦਾ ਜਿਹੜੇ ਜਥੇਬੰਦੀਆਂ ਦੇ ਵਿੱਚ ਕਿਸਾਨਾਂ ਦਾ ਰੂਪ ਲੈ ਕੇ ਵੜ ਗਏ।
ਹੂੰ। ਹੂੰ।
ਵੱਟ ਤੇ ਬਹਿ ਕੇ ਗਾਲਾਂ ਕੱਢਣ ਨਾਲ ਸਾਡਾ ਕੁਝ ਨਹੀਂ ਬਣਨਾ।
ਹੂੰ।
ਸਾਨੂੰ ਅਕਲ ਆ ਗਈ ਆ ਹੁਣ। ਅਸੀਂ ਤਾਂ ਹੁਣ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣਾ ਕੇ।
ਤੇ ਹੁਣ ਆਪਾਂ ਗੱਲ ਕਰਦੇ ਹਾਂ, ਪਿਛਲੇ ਸਮੇਂ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ, ਉਸ ਸਮੇਂ ਬੀਜੇਪੀ ਦਾ ਕਾਫੀ ਵਿਰੋਧ ਕਿਸਾਨਾਂ ਵੱਲੋਂ ਕੀਤਾ ਗਿਆ, ਹਨਾ? ਕਈ ਥਾਵਾਂ ਤੇ ਤਾਂ ਕਈ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਕਿਸਾਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ ਵੀ ਬੀਜੇਪੀ ਵਾਲੇ ਵੀ ਲੋਹੇ ਦੇ ਕੱਛੇ ਸਵਾ ਲੈਣ, ਹਨਾ? ਕੀ ਲੱਗਦਾ ਤੁਸੀਂ ਵੀ ਇਹ ਚੀਜ਼ ਨੂੰ ਲੈ ਕੇ ਹੁਣ ਪਿੰਡਾਂ ਦੇ ਵਿੱਚ ਜਾਂ ਜਦੋਂ, ਕਿਉਂਕਿ ਹਜੇ ਉਹ ਮਾਹੌਲ ਨਹੀਂਗਾ, ਪਰ ਇਲੈਕਸ਼ਨ ਦੇ ਟਾਈਮ ਉਹ ਮਾਹੌਲ ਬਣ ਸਕਦਾ, ਤੇ ਉਸ ਸਮੇਂ ਫਿਰ ਕਿਵੇਂ ਸਰਵਾਈਵ ਕਰੋਗੇ ਜੀ?
ਬਾਈ ਜੀ ਦੇਖੋ, ਜਿਹੜੇ ਕਿਸਾਨ ਯੂਨੀਅਨ ਵੀ ਸਾਡੀਆਂ, ਸਾਡੇ ਭਾਈ ਹੈ, ਸਾਡੇ ਬਾਪੂ ਹੈ, ਸਾਡੇ ਛੋਟੇ ਭਾਈ ਹੈ।
ਹਾਂ। ਹਾਂ।
ਤੁਸੀਂ ਵੇਖੋ ਨਹੀਂ ਨਹੀਂ ਨਹੀਂ, ਤੁਸੀਂ ਮੇਰੀ ਬੇਨਤੀ ਸੁਣੋ, ਨਹੀਂ ਮੇਰੀ ਨਾ ਨਾ ਨਾ, ਮੇਰੀ ਬੇਨਤੀ ਸੁਣੋ।
ਪਰ ਨਾਰਾਜ਼ਗੀ ਤਾਂ ਉਹਨਾਂ ਦੀ ਬੀਜੇਪੀ ਨਾਲ ਹੋ ਜਾਂਦੀ ਨਾ, ਸੰਨੀ ਬਰਾੜ ਨਹੀਂ ਹੋ ਸਕਦੀ ਬੀਜੇਪੀ ਨਾਲ ਹੋ ਸਕਦੀ ਹੈ।
ਸਾਨੂੰ ਨਾ ਕੁਝ ਬੰਦਿਆਂ ਨੇ ਗੁੰਮਰਾਹ ਕੀਤਾ।
ਹਾਂ।
ਕੁਝ ਸ਼ਰਾਰਤੀ ਬੰਦੇ ਹੁੰਦੇ ਆ, ਹਰ ਥਾਂ ਹੀ ਹੁੰਦੇ ਆ।
ਹਾਂ।
ਕੁਝ ਸਾਡੀਆਂ ਭਾਵਨਾਵਾਂ ਪੋਲੀਟੀਕਲ ਪਾਰਟੀਆਂ ਨੇ ਸਾਡੇ ਵਿੱਚ ਆਪਦੇ ਬੰਦੇ ਕਰਕੇ ਸਾਡੀਆਂ ਭਾਵਨਾਵਾਂ ਨੂੰ ਭੜਕਾਇਆ ਆਪਦੇ ਪੋਲੀਟੀਕਲ ਮੋਟਿਵ ਲਈ।
ਹੂੰ।
ਮੇਰੀ ਗੱਲ ਸੁਣੋ, ਅਸੀਂ ਫਾਇਦਾ ਲੈਣਾ ਬੀਜੇਪੀ ਤੋਂ, ਸੈਂਟਰਲ ਸਰਕਾਰ ਤੋਂ ਫਾਇਦਾ ਲੈਣਾ ਆ ਤਾਂ ਤੁਸੀਂ ਕਹਿੰਦੇ ਹੋ ਨਾ, ਫਾਇਦਾ ਅਸੀਂ ਜੋ ਫਸਲਾਂ ਦੇ ਭਾਅ ਵਧਾਉਣੇ ਆ, ਸਾਡੀ ਜਿੰਸ ਦੀ ਪੂਰੀ ਵਿਕਰੀ ਹੋਵੇ, ਸਾਡਾ ਜਿਹੜੀ ਸਾਡੇ ਫਰਟੀਲਾਈਜ਼ਰ ਹੈ, ਇਹਨਾਂ ਦੀ ਸਾਡਾ ਦਾਮ ਘੱਟ ਹੋਵੇ, ਸਾਨੂੰ ਜੋ ਵੀ ਦੇਣਾ ਦੇਣਾ ਤਾਂ ਸੈਂਟਰ ਨੇ ਹੈ ਨਾ।
ਹੂੰ। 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 ਹੂੰ।
ਮੈਨੂੰ ਤੁਸੀਂ ਇੱਕ ਗੱਲ ਦੱਸੋ, ਅਸੀਂ ਭੋਲੇ, ਅਸੀਂ ਸਾਡੇ ਜੱਟ ਕੌਮ ਥੋੜੀ ਭੋਲੀ ਹੈ, ਜੇ ਤੋਂ ਅਸੀਂ ਫਾਇਦਾ ਲੈਣਾ ਹੈ, ਜੇ ਤੋਂ ਅਸੀਂ ਫਾਇਦਾ ਲੈਣਾ, ਸਾਨੂੰ ਤਾਂ ਉਹਦੇ ਉਲਟ ਕਰਤਾ।
ਹੂੰ। ਹੂੰ।
ਸਾਡੇ ਤੋਂ ਤਾਂ ਉਹਨਾਂ ਨੂੰ ਗਾਲਾਂ ਕਢਾਤੀਆਂ।
ਨਹੀਂ, ਫਿਰ ਇਹ ਫਿਰ ਕਹਿ ਸਕਦੇ ਵੀ ਜਿਹੜੀਆਂ ਜਥੇਬੰਦੀ ਦੇ ਆਗੂ ਨੇ ਜਾਂ ਉਹ ਜਥੇਬੰਦੀਆਂ ਦੀ ਵਿਰੋਧ ਤਾਂ ਉਹੀ ਚੀਜ਼ ਕਰ ਰਹੀਆਂ ਨਾ ਜ਼ਿਆਦਾਤਰ।
ਨਹੀਂ ਨਹੀਂ ਨਹੀਂ, ਮੈਂ ਜਥੇਬੰਦੀਆਂ ਦੀ ਕੁਝ ਸ਼ਰਾਰਤੀ ਅਨਸਰਾਂ ਦੀ ਗੱਲ ਕਰਦਾ ਜਿਹੜੇ ਜਥੇਬੰਦੀਆਂ ਦੇ ਵਿੱਚ ਕਿਸਾਨਾਂ ਦਾ ਰੂਪ ਲੈ ਕੇ ਵੜ ਗਏ।
ਹੂੰ। ਹੂੰ। ਵੜ ਕੇ। ਹੂੰ।
ਕਿਸਾਨਾਂ ਦਾ ਰੂਪ ਲੈ ਕੇ ਜਥੇਬੰਦੀਆਂ ਬਹੁਤ ਚੰਗੀਆਂ ਜਥੇਬੰਦੀਆਂ, ਜਿਹੜੇ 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 ਚੰਗੇ ਕੰਮ ਕਰਦੇ ਚੰਗੇ ਕਰਦੇ ਆ, ਪਰ ਕਈ ਸ਼ਰਾਰਤੀ ਵੀ ਹੈ।
ਹੂੰ। ਹੂੰ।
ਉਹਨਾਂ ਨੇ ਕੀ ਕੀਤਾ ਵੀ ਆ ਹੁਣ ਸਹੀ ਮੌਕਾ ਹੈ, ਜੱਟ ਕੌਮ ਨੂੰ ਮਗਰ ਲਾ ਲਈਏ ਤੇ ਮੁੜ ਕੇ ਬੀਜੇਪੀ ਦਾ ਪੰਜਾਬ ਸਕੋਪ ਖਤਮ ਕਰ ਦਈਏ।
ਹੂੰ। ਹੂੰ।
ਤੁਸੀਂ ਮੇਰੀ ਗੱਲ ਸੁਣੋ, ਜੇ ਅਸੀਂ ਕੋਈ ਫਾਇਦਾ ਲੈਣਾ ਹੈ ਤੇ ਸੈਂਟਰ ਸਰਕਾਰ, ਕੰਮ ਤਾਂ ਅਸੀਂ ਲੈਣਾ ਸੈਂਟਰ ਸਰਕਾਰ ਤੋਂ। ਤੁਸੀਂ ਮੇਰੀ ਗੱਲ, ਤੁਹਾਨੂੰ ਮੇਰੇ ਤੇ ਹੀ ਕੰਮ ਹੈ। ਇੱਕ ਮਿੰਟ, ਤੁਸੀਂ ਅੱਜ ਇੰਟਰਵਿਊ ਕਰਨਾ ਹੈ, ਤੁਸੀਂ ਮੈਨੂੰ ਫੋਨ ਕੀਤਾ, ਬਾਈ ਜੀ ਕਿੱਥੇ ਹੋ, ਮੈਂ ਆਉਣਾ ਹੈ, ਇੰਟਰਵਿਊ ਕਰਨੀ ਹੈ। ਤੇ ਜੇ ਤੁਸੀਂ ਮੈਨੂੰ ਪੁੱਠਾ ਬੋਲਦੇ ਵੀ ਕਰਾਉਣਾ ਕਿ ਇੰਟਰਵਿਊ, ਤੂੰ ਹੈ ਕਿੱਥੇ, ਤੇ ਮੈਂ ਤੁਹਾਨੂੰ ਕੀ ਕਹਿੰਦਾ? ਮੈਂ ਫੋਨ ਕੱਟ ਦਿੰਦਾ, ਵੱਧ ਤੋਂ ਵੱਧ ਕਹਿੰਦਾ ਜਾ ਬਾਈ ਤੂੰ ਜੋ ਕਰਨਾ ਕਰ ਲੈ।
ਕੱਟ ਦਿੰਦਾ। ਕਰਨਾ ਕਰ ਲੈ।
ਆਹੀ ਕਹਿ ਸਕਦਾ ਜਗਤਾਰ ਜੀ, ਇਸ ਤੋਂ ਵੱਧ ਤਾਂ ਨਹੀਂ ਕਰ ਸਕਦਾ। ਜੇ ਇਸ ਤੋਂ ਅਸੀਂ ਕੋਈ ਕੰਮ ਲੈਣਾ ਹੈ, ਜੇ ਇਸ ਤੋਂ ਸਾਨੂੰ ਕੋਈ ਪੰਜਾਬ ਨੂੰ ਫਾਇਦਾ ਹੋਣਾ ਹੈ, ਪੰਜਾਬ ਦੇ ਲੋਕਾਂ ਅਸੀਂ ਜਾਣਾ ਹੈ, ਉਹਨੂੰ ਅਸੀਂ ਗਾਲਾਂ ਕਢਾਤੇ ਸਾਡੇ ਤੋਂ ਤੇ ਭਾਲਦੇ ਅਸੀਂ ਉਹਨਾਂ ਤੋਂ ਸਾਰਾ ਕੁਝ ਹੈ। ਗਾਲਾਂ ਕੱਢਣਾ ਤਾਂ ਮਿੱਤਰਾ ਕੋਈ ਵੀ ਕੁਝ ਨਹੀਂ ਦਿੰਦਾ। ਆਫਟਰ ਆਲ ਸਾਰੇ ਰੋਟੀ ਖਾ ਕੇ ਤਾਂ ਸਾਰੇ ਹੀ ਪੈਂਦੇ ਆ।
ਪੈਂਦੇ ਆ।
ਕੋਈ ਗਰੀਬ ਹੈ, ਕੋਈ ਤਕੜਾ, ਕੋਈ ਅਮੀਰ ਹੈ, ਰੋਟੀ ਖਾ ਕੇ ਸਾਰੇ ਪੈਂਦੇ ਆ। ਅਸੀਂ ਹੁਣ ਸਾਡੀ ਕੌਮ ਜਾਗ ਚੁੱਕੀ ਹੈ। ਅਸੀਂ ਇੱਕ ਵਾਰੀ ਬੀਜੇਪੀ ਨੂੰ ਮੌਕਾ ਪੰਜਾਬ 'ਚ ਦਵਾਂਗੇ, ਐਜ਼ ਏ ਜੱਟ ਕਹਿ ਰਿਹਾ, ਅਸੀਂ ਪੰਜਾਬ ਨੂੰ ਦੀਆਂ ਫਸਲਾਂ ਦਾ ਵੀ ਰਾਖੀ ਕਰਾਂਗੇ, ਸਾਡੀ ਐਮਐਸਪੀ ਦੀ ਰਾਖੀ ਕਰਾਂਗੇ। ਅਸੀਂ ਉੱਥੋਂ ਤਾਈਂ ਪਹੁੰਚੀਏ ਤਾਂ ਕਿ ਜਿਹੜੀ ਆਵਾਜ਼ ਉੱਠਣੀ ਹੈ ਵਿਧਾਨ ਸਭਾ ਦੇ, ਜੇ ਸਾਡਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਡਬਲ ਇੰਜਨ ਵਾਲਾ ਹੋਊਗਾ, ਬੀਜੇਪੀ ਦਾ ਮੁੱਖ ਮੰਤਰੀ ਹੋਊਗਾ, ਆਪੇ ਜਾ ਕੇ ਪ੍ਰਧਾਨ ਮੰਤਰੀ ਨਾਲ ਬਹਿ ਕੇ ਗੱਲ ਕਰਕੇ ਪੰਜਾਬ ਵਾਸਤੇ ਕੋਈ ਚੀਜ਼ਾਂ ਲੈ ਕੇ ਆਊਗਾ, ਤਾਂ ਕਿ ਇੱਥੇ ਪਿੰਡਾਂ 'ਚ ਮੇਰਾ ਲਾਸਟ ਪਿੰਡ ਝਾੜੀ ਵਾਲਾ ਆ ਜਾਂਦਾ ਜਾਂ ਦੀਪ ਸਿੰਘ ਵਾਲਾ, ਵੱਟ ਤੇ ਬਹਿ ਕੇ ਗਾਲਾਂ ਕੱਢਣ ਨਾਲ ਸਾਡਾ ਕੁਝ ਨਹੀਂ ਨਿਬੜਨਾ। ਸਾਨੂੰ ਅਕਲ ਆ ਗਈ ਆ ਹੁਣ। ਅਸੀਂ ਤਾਂ ਹੁਣ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣਾ ਕੇ ਮੋਦੀ ਸਾਹਿਬ ਦੇ ਨਾਲ ਗੱਲ ਕਰਕੇ ਜ਼ਿਮੀਂਦਾਰਾਂ ਦਾ, ਕਿਸਾਨੀ ਦਾ, ਕਿਸਾਨ ਖੇਤ ਕਾਮਿਆਂ ਦਾ, ਬੱਚਿਆਂ ਦਾ, ਨੌਕਰੀ ਪੇਸ਼ਾ ਇਨਸਾਨਾਂ ਦਾ ਤੇ ਇਹਨਾਂ ਦੀ ਮਦਦ ਕਰਾਂਗੇ। ਤੇ ਗੈਂਗਸਟਰ ਆ ਜਿਹੜੇ, ਇਹਨਾਂ ਦੀ ਲੱਕ ਭੰਨਾਂਗੇ। ਜਿਹੜੇ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਧਮਕੀਆਂ ਦਿੰਦੇ ਆ, ਤੁਸੀਂ ਜਾ ਕੇ ਦੁਕਾਨਾਂ ਤੇ ਵੇਖੋ ਜਾ ਕੇ ਜਿਹੜੇ ਜਿਹੜੇ ਬੰਦਿਆਂ ਨੂੰ ਧਮਕੀਆਂ ਆਉਂਦੀਆਂ। ਇੱਕ ਗੈਂਗਸਟਰ ਜਿਹੜੇ ਨੇ ਪੰਜਾਬ ਦੇ ਵਿੱਚ ਅੱਤ ਮਚਾਈ ਵੀ ਹੈ, ਕਿਤੇ ਉਹਨੂੰ ਫੋਨ ਆ ਜਾਂਦਾ, ਕਿਤੇ ਉਹਨੂੰ ਧਮਕੀ ਦੇ ਦਿੰਦਾ, ਕਿਤੇ ਅਮਰੀਕਾ 'ਚੋਂ ਕਾਲ ਆ ਰਹੀ, ਕਿਤੇ ਕੈਨੇਡਾ 'ਚੋਂ ਕਾਲ ਆ ਰਹੀ ਹੈ। ਸਾਡੇ ਗੈਂਗਸਟਰ ਤਾਂ ਕੰਟਰੋਲ ਨਹੀਂ ਹੋ ਸਕੇ ਸਾਡੇ ਤੋਂ। ਸੋ ਸਾਨੂੰ ਇਸ ਟਾਈਮ ਲੋੜ ਹੈ ਡਬਲ ਇੰਜਨ ਦੀ ਸਰਕਾਰ ਦੀ, ਤਾਂ ਕਿ ਪੰਜਾਬ ਤੇ ਫਰੀਦਕੋਟ ਦੀ ਅਸੀਂ ਤਰੱਕੀ ਕਰਾ ਸਕੀਏ।
ਹਾਂ।